ਪਿਛਲੇ ਪੰਦਰਾਂ ਸਾਲਾਂ ਤੋਂ ਫੁੱਲਾਂ ਦੀ ਖੇਤੀ ਕਰਨ ਵਾਲੇ ਕਿਸਾਨ ਇਸ ਵਕਤ ਪਰੇਸ਼ਾਨ ਨੇ। ਫੁੱਲਾਂ ਦੀ ਖੇਤੀ ਤੇ ਕੀਤੀ ਸੀ ਕਿ ਧਰਤੀ ਹੇਠਲਾ ਪਾਣੀ ਬਚਾਇਆ ਜਾ ਸਕੇ, ਪਰ ਹੁਣ ਮਾਰਕੀਟ ਨਾ ਹੋਣ ਦੀ ਵਜ੍ਹਾ ਕਰਕੇ ਕਿਸਾਨ ਫੁੱਲਾਂ ਦੀ ਖੇਤੀ। ਗੱਲਬਾਤ ਦੇ ਦੌਰਾਨ ਕਿਸਾਨ ਨੇ ਕਿਹਾ ਕਿ ਉਹ ਪਿਛਲੇ ਪੰਦਰਾਂ ਸਾਲਾਂ ਤੋਂ ਫੁੱਲਾਂ ਦੀ ਖੇਤੀ ਕਰਦੇ ਨੇ ਅਤੇ ਦਸ ਸਾਲ ਤੇ ਕਾਰੋਬਾਰ ਬਿਲਕੁਲ ਸਹੀ ਰਿਹਾ, ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਇਹ ਕਾਰੋਬਾਰ ਜਿਹੜਾ ਹੈ ਉਹ ਖਤਮ ਹੁੰਦਾ ਜਾ ਰਿਹਾ, ਕਿਉਂਕਿ ਸਾਨੂੰ ਫੁੱਲ ਤੋੜ ਕੇ ਅੰਮ੍ਰਿਤਸਰ ਜਾ ਕੇ ਵੇਚਣੇ ਪੈਂਦੇ ਨੇ ਤੇ ਜਾਂ ਫਿਰ ਗੁਰਦਾਸਪੁਰ ਤੋਂ ਬਾਹਰਲੇ ਜ਼ਿਲ੍ਹਿਆਂ ਵਿੱਚ ਜਾਣਾ ਪੈਂਦਾ। ਉੱਥੇ ਵੀ ਹੁਣ ਬਾਹਰਲੇ ਸੂਬਿਆਂ ਤੋਂ ਜੋ ਸਸਤਾ ਫੁੱਲ ਆ ਰਿਹਾ, ਦੁਕਾਨਦਾਰ ਉਸ ਨੂੰ ਤਰਜੀਹ ਦਿੰਦੇ ਨੇ ਤੇ ਸਾਡਾ ਫੁੱਲ ਨਹੀਂ ਖਰੀਦਦੇ। ਅੱਧੇ ਨਾਲੋਂ ਜ਼ਿਆਦਾ ਫਸਲ ਮੈਂ ਖਤਮ ਕਰ ਦਿੱਤੀ ਹੈ ਤਾਂ ਉਸ ਦੀ ਜਗ੍ਹਾ ਤੇ ਰਵਾਇਤੀ ਖੇਤੀ ਕਰ ਰਿਹਾ। ਇਹ ਫਸਲ ਖਤਮ ਕਰਨ ਨੂੰ ਦਿਲ ਤੇ ਨਹੀਂ ਕਰਦਾ, ਪਰ ਮਜਬੂਰੀ ਹੈ ਕਿਉਂਕਿ ਇਸ ਫਸਲ ਦੇ ਵਿੱਚ ਹੁਣ ਘਾਟਾ ਹੁੰਦਾ ਜਾ ਰਿਹਾ। ਪੰਜਾਬ ਦੇ ਵਿੱਚ ਜਿੰਨੇ ਵੀ ਫੁੱਲ ਉਗਾਉਣ ਵਾਲੇ ਕਿਸਾਨ ਨੇ ਉਹ ਸਭ ਘਾਟੇ ਵਿੱਚ ਚੱਲ ਰਿਹਾ ਤੇ ਆਉਣ ਵਾਲੇ ਸੀਜ਼ਨ ਦੇ ਵਿੱਚ ਫੁੱਲਾਂ ਦੀ ਖੇਤੀ ਲਗਭਗ ਖਤਮ ਹੋ ਜਾਵੇਗੀ।
ਬਾਪੂ ਜੀ, ਕੀ ਨਾਮ ਤੁਹਾਡਾ?
ਗੁਰਦਿਆਲ ਸਿੰਘ।
ਕਿਹੜਾ ਪਿੰਡ ਹੈ?
ਭੈਣੀ ਬੰਗਰ।
ਕਾਹਦੀ ਖੇਤੀ ਕਰਦੇ ਪਏ ਹੋ?
ਫੁੱਲਾਂ ਦੀ।
ਕਿੰਨਾ ਚਿਰ ਹੋ ਗਿਆ ਖੇਤੀ ਕਰਦੇ ਆ?
ਲਗਾਤਾਰ ਪੰਦਰਾਂ ਸਾਲ ਹੋ ਗਏ।
ਤੇ ਕਿੰਨਾ ਕੁ ਫਾਇਦਾ ਮਿਲਿਆ ਇਸ 'ਚ?
ਇੱਦਾਂ ਪਹਿਲੇ ਦਸ ਸਾਲ ਤੇ ਫਾਇਦਾ ਬੜਾ ਰਿਹਾ, ਹੁਣ ਫਾਇਦਾ ਘੱਟ ਗਿਆ ਕਿਉਂਕਿ ਮੰਡੀਆਂ ਵੀ ਕਾਫੀ ਡਾਊਨ ਚੱਲਣ ਡਿਆ ਪਈਆਂ, ਬਾਹਰੋਂ ਮਾਲ ਆਉਣ ਡਿਆ ਪਿਆ, ਅਜਮੇਰ, ਦਿੱਲੀ, ਬੰਬਾ, ਕਲਕੱਤਾ, ਸਾਰਾ ਟ੍ਰੇਨਾਂ 'ਤੇ ਮਾਲ ਆਉਂਦਾ ਪਿਆ ਆ। ਇਸ ਕਰਕੇ ਫਿਰ ਉੱਧਰ ਲੇਬਰ ਸਸਤੀ ਆ, ਮਾਲ ਭੇਜੀ ਜਾਂਦੇ ਆ ਕਾਫੀ। ਸਾਡੇ ਲੇਬਰ ਵੀ ਮਹਿੰਗੀ ਆ, ਪੰਜ ਰੁਪਏ ਕਿੱਲੋ ਦੀ ਤੜਾਈ ਆ। ਪਹਿਲਾਂ ਸਾਡੇ ਵੀ ਲੇਬਰ ਸਸਤੀ ਸੀਗੀ, ਸਾਨੂੰ ਕੁਛ ਪੈਸੇ ਬਚਦੇ ਸੀ, ਹੁਣ ਇਹ ਕਰਕੇ ਸਾਨੂੰ ਥੋੜ੍ਹਾ ਜਿਹਾ ਹੁਣ ਘਾਟਾ ਪੈਣ ਚਾਲੂ ਹੋ ਗਿਆ।
ਬਾਪੂ ਜੀ, ਕਿੰਨੀ ਤਰ੍ਹਾਂ ਦੇ ਫੁੱਲ ਲਗਾਉਂਦੇ ਤੁਸੀਂ?
ਜਾਫਲੀ ਹੋ ਗਈ ਹੁਣ, ਇਸ ਟਾਈਮ ਜਾਫਲੀ ਚੱਲਣ ਡਈ ਆ, ਉਸ ਤੋਂ ਬਾਅਦ ਲੱਡੂ ਗੇਂਦਾ ਚੱਲਣਾ, ਨਾਲ ਵਾਈਟ ਲਾਈ ਜਾਫਲੀ ਦੇ ਨਾਲ, ਜਿਹੜੀ ਜੈਮਾਲਾ 'ਚ ਪਾਈ ਜਾਂਦੀ ਆ, ਵਿਆਹਾਂ ਸ਼ਾਦੀਆਂ ਦੇ ਕੰਮ ਆਉਂਦੀ ਆ।
ਹਾਂਜੀ।
ਤੇ ਹੁਣ ਤੇ
ਤੇ ਫਿਰ ਤੁਸੀਂ ਆ ਜਿਹੜੇ ਫੁੱਲ ਲੱਗਦੇ ਆ, ਕਿੰਨੇ ਨਿਕਲ ਆਉਂਦੇ ਇੱਕ ਏਕੜ ਦੇ ਵਿੱਚੋਂ ਵੈਸੇ?
ਇੱਕ ਏਕੜ 'ਚ ਅੱਸੀ ਕੁਇੰਟਲ ਮਾਲ ਨਿਕਲ ਆਉਂਦਾ, ਸਹੀ ਤਰੀਕੇ ਨਾਲ ਲੱਗਾ ਹੋਵੇ ਤੇ ਸਹੀ ਦੇਖਭਾਲ ਕਰ ਕੀਤੀ ਹੋਵੇ ਤੇ ਫਾਇਦਾ। ਤੇ ਪਹਿਲਾਂ ਤੇ ਕਾਫੀ, ਹੁਣ ਤੇ ਰੇਟ ਬੜਾ ਡਾਊਨ ਚੱਲਣ ਡਿਆ ਮੰਡੀਆਂ ਦਾ।
ਲੇਬਰ ਫਿਰ ਕਿੱਦਾਂ ਉਹਦੀ?
ਲੇਬਰ ਪੰਜ ਰੁਪਏ ਕਿਲੋ ਕਿਲੋ ਦੀ ਤੜਾਈ ਪਰਦੀ।
ਤੇ ਮੰਡੀਕਰਨ ਕਿੱਦਾਂ ਕਰਦੇ?
ਮੰਡੀਕਰਨ ਫਿਰ ਆਪ ਹੀ ਜਾਣਾ ਪੈਂਦਾ ਜੀ ਅੰਮ੍ਰਿਤਸਰ ਮੰਡੀ। ਮਨੇਰੇ ਉੱਠੋ ਪਹਿਲਾਂ, ਮਾਲ ਪਾ ਪੈਕ ਕਰੋ, ਫਿਰ ਗੱਡੀਆਂ 'ਤੇ ਲੋਡ ਕਰੋ ਤੇ ਫਿਰ ਉੱਥੇ ਜਾ ਕੇ ਪਹੁੰਚੋ ਛੇ ਵਜੇ।
ਬਾਪੂ ਜੀ, ਪਾਣੀ ਜਿਸ ਤਰ੍ਹਾਂ ਪਾਣੀ ਬਾਕੀ ਫਸਲਾਂ ਪਾਣੀ ਲੈਂਦੀਆਂ, ਇਹ ਕਿਸ ਤਰ੍ਹਾਂ ਫਿਰ ਇਹਨਾਂ ਦਾ?
ਇਹਦਾ ਪਾਣੀ ਦਾ ਬਹੁਤ ਬਚਤ ਆ ਜੀ, ਪਾਣੀ ਬੜਾ ਘੱਟ ਲੱਗਦਾ, ਪੰਦਰਾਂ ਤੋਂ ਵੀਹ ਦਿਨ ਦਾ ਪਾਣੀ ਲੱਗਦਾ ਜੀ ਤੇ ਪਾਣੀ ਦੀ ਬਹੁਤ ਬਚਤ ਹੋਈ ਜੀ।
ਦੇਖਿਆ ਜਾਏ ਤਾਂ ਕਿੰਨੀ ਕਿਸਮਾਂ ਦੇ ਤੁਸੀਂ ਲਗਾਉਂਦੇ ਪਏ ਹੋ?
ਅਸੀਂ ਪੰਜ ਕਿਸਮ ਦੇ ਲਾਉਂਦੇ। ਹਾਂਜੀ।
ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।